ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਜਿਹੜੇ ਵੀਰ ਆਪਣੀ ਵੀਡੀਓ ਦੇਖਣ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਨਾਲ ਲੱਗਦੇ ਜਿਹੜੇ ਘੰਟੀ ਦੇ ਬਟਨ ਨੂੰ ਦਬਾ ਦਿਓ, ਤਾਂ ਜੋ ਆਪਣੀਆਂ ਸਾਰੀਆਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਆ ਸਕਣ ਤੇ ਤੁਸੀਂ ਪੂਰੀ ਜਾਣਕਾਰੀ ਲੈ ਸਕੋ। ਅੱਜ ਜਿਹੜੇ ਆਪਾਂ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਮੈਨੂੰ ਬਹੁਤ ਫੋਨ ਆਉਂਦੇ ਨੇ ਜਾਂ ਮੈਸੇਜ ਆਉਂਦੇ ਨੇ WhatsApp ਤੇ, ਉਹ ਇਹ ਪੁੱਛਦੇ ਨੇ ਕਿ ਜਿਹੜਾ ਬੱਚਾ ਪਾਉਣ ਦੀ ਜਿਹੜੀ ਸਹੀ ਟਾਈਮਿੰਗ ਉਹ ਕਿਹੜੀ ਆ। ਆਪਾਂ ਜੇਕਰ ਮੁਰਗੀ ਫਾਰਮਿੰਗ ਦੀ ਗੱਲ ਕਰੀਏ, ਕਈ ਵੀਰ ਕੀ ਕਰਦੇ ਨੇ, ਟਾਈਮ ਤੋਂ ਬਿਨਾਂ, ਜਦੋਂ ਉਹਨਾਂ ਦਾ ਟਾਈਮ ਨਹੀਂ ਹੁੰਦਾ ਪਾਉਣ ਦਾ, ਉਦੋਂ ਪਾ ਲੈਂਦੇ ਨੇ। ਉਹ ਗਰਮੀ 'ਚ ਆ ਕੇ ਆਂਡੇ ਤੇ ਆ ਜਾਂਦੀ ਹੈ ਮੁਰਗੀ, ਸੋ ਉਹਦਾ ਕੋਈ ਜ਼ਿਆਦਾ ਆਪਾਂ ਨੂੰ ਫਾਇਦਾ ਨਹੀਂ ਹੁੰਦਾ। ਸੋ ਅੱਜ ਆਪਾਂ ਜਿਹੜੇ ਇਹ ਬੱਚਾ ਪਾਉਣ ਦੇ ਜਿਹੜੇ ਦੋ ਮਾਡਲਾਂ ਬਾਰੇ ਗੱਲ ਕਰਾਂਗੇ ਆਪਾਂ, ਬਿਜ਼ਨਸ ਮਾਡਲ ਨੇ ਪੋਲਟਰੀ ਫਾਰਮਿੰਗ ਦੇ। ਅੱਜ ਆਪਾਂ ਜਿਹੜਾ ਆਂਡੇ ਵਾਲੀ ਮੁਰਗੀ ਬਾਰੇ ਗੱਲ ਕਰਾਂਗੇ ਕਿ ਉਹ ਬੱਚਾ ਪਾਉਣਾ ਜਿਹੜਾ ਆਪਾਂ ਨੇ ਕਿਹੜੇ ਕਿਹੜੇ ਟਾਈਮ 'ਚ ਪਾਉਣਾ, ਕਿਹੜੇ ਕਿਹੜੇ ਮਾਡਲ ਪੰਜਾਬ 'ਚ ਵਰਤੇ ਜਾਂਦੇ ਨੇ, ਕਿਹੜੇ ਕਿਹੜੇ ਟਾਈਮਿੰਗ 'ਚ ਬੱਚਾ ਪਊ ਤੇ ਕਿਹੜੇ ਟਾਈਮ ਆ ਕੇ ਉਹ ਆਂਡਾ ਆਂਡੇ ਜਿਹੜਾ ਉਹ ਦੇਣਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖੋ ਦੋਸਤੋ, ਵੀਡੀਓ ਨੂੰ ਪੂਰਾ ਦੇਖੋ ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਮਿਲ ਸਕੇ। ਜਦੋਂ ਆਪਾਂ ਵੀਡੀਓ ਨੂੰ ਸਕਿੱਪ ਕਰਕੇ ਦੇਖਦੇ ਆ ਤਾਂ ਉਹ ਪ੍ਰੋਪਰ ਆਪਾਂ ਨੂੰ ਜਿਹੜੀ ਆ ਜਾਣਕਾਰੀ ਨਹੀਂ ਮਿਲਦੀ। ਸੋ ਆਪਾਂ ਵੀਡੀਓ ਸ਼ੁਰੂਆਤ ਕਰਦੇ ਆ, ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ ਦੋਸਤੋ। ਦੋਸਤੋ, ਜਿਹੜਾ ਆਪਾਂ ਅੱਜ ਆਂਡੇ ਵਾਲੇ ਬਿਜ਼ਨਸ ਬਾਰੇ ਗੱਲਬਾਤ ਕਰਾਂਗੇ, ਸੋ ਜਿਹੜਾ ਪਹਿਲਾ ਮਾਡਲ ਆ, ਇਹ ਜ਼ਿਆਦਾਤਰ ਪੰਜਾਬ 'ਚ ਵਰਤਿਆ ਜਾਂਦਾ। ਇਹ ਮਾਡਲ 'ਚ ਜਿਹੜੇ ਕਿਹੜੇ ਮਹੀਨਿਆਂ ਵਿੱਚ ਬੱਚੇ ਪਾਏ ਜਾਂਦੇ ਨੇ, ਉਹ ਤੁਹਾਡੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਜਿਹੜੇ ਉਹ ਮਹੀਨੇ ਨੇ, ਉਹ ਮਹੀਨਾ ਫਰਵਰੀ, ਮਾਰਚ ਤੇ ਅਪ੍ਰੈਲ, ਕਈ ਮਈ 'ਚ ਵੀ ਪਾ ਲੈਂਦੇ ਨੇ। ਸੋ ਇਹ ਤਿੰਨ ਮਹੀਨੇ ਬਿਲਕੁਲ ਸਹੀ ਨੇ ਪੰਜਾਬ 'ਚ ਜਿਹਨੇ ਆਂਡੇ ਤੇ ਕੰਮ ਕਰਨਾ। ਜਿਹੜਾ ਆਪਾਂ ਫਰਵਰੀ 'ਚ ਬੱਚਾ ਪਾ ਲਿਆ, ਉਹਨੇ ਜੁਲਾਈ ਤੋਂ ਬਾਅਦ ਆਂਡੇ ਤੇ ਆਉਣਾ ਮੁਰਗੀ ਨੇ। ਦੋਸਤੋ, ਸਮਝੀ ਚੱਲਿਓ ਗੱਲ ਪੂਰੀ ਧਿਆਨ ਨਾਲ। ਤੇ ਜਿਹੜਾ ਆਪਾਂ ਬੱਚਾ ਮਾਰਚ 'ਚ ਪਾ ਲਿਆ, ਉਹ ਜਿਹੜਾ ਅਗਸਤ ਤੋਂ ਬਾਅਦ ਮੁਰਗੀ ਆਂਡੇ ਤੇ ਆਊ। ਸੋ ਜਿਹੜਾ ਆਪਾਂ ਨੇ ਅਪ੍ਰੈਲ 'ਚ ਪਾ ਲਿਆ, ਉਹ ਸਤੰਬਰ ਤੋਂ ਬਾਅਦ। ਮਤਲਬ ਕਿ ਦੇਸੀ ਜਿਹੜੀਆਂ ਮੁਰਗੀਆਂ ਨੇ, ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਪੰਜ ਤੋਂ ਸਾਢੇ ਪੰਜ ਮਹੀਨੇ ਲੈਂਦੀਆਂ ਨੇ ਆਂਡੇ ਤੇ ਆਉਣ ਲਈ। ਸੋ ਫਰਵਰੀ, ਮਾਰਚ, ਅਪ੍ਰੈਲ 'ਚ ਇਹ ਬੱਚਾ ਪੈਂਦਾ ਗਾ, ਜਿਹੜਾ ਆਮ ਆਪਾਂ ਅਕਸਰ ਹੀ ਦੇਖਦੇ ਹਾਂ। ਹਰ ਜਿਹੜਾ ਫਾਰਮਰ ਉਹ ਫਰਵਰੀ, ਮਾਰਚ, ਅਪ੍ਰੈਲ ਜਾਂ ਮਈ 'ਚ ਪਾਉਂਦਾ ਬੱਚਾ।
ਇਹ ਮਹੀਨਿਆਂ 'ਚ ਪਾ ਕੇ ਉਹ ਚੜ੍ਹਦੇ ਸਿਆਲ, ਠੀਕ ਹੈ ਨਾ, ਉਹ ਮੁਰਗੀ ਪ੍ਰੋਪਰ ਆਂਡੇ 'ਤੇ ਆ ਜਾਂਦੀ ਆ। ਜਿਹੜਾ ਜੁਲਾਈ, ਅਗਸਤ, ਸਤੰਬਰ ਆ, ਤਿੰਨ ਮਹੀਨੇ ਜਿਹੜੇ ਗਰਮੀ ਦੇ ਹੁੰਦੇ ਨੇ, ਉਹ ਆਪਾਂ ਜਿਹੜਾ ਆਂਡਾ ਉਹ ਸਟੋਰ ਕਰ ਸਕਦੇ ਹਾਂ। ਸਟੋਰ ਕਰਕੇ ਜਦੋਂ ਸਿਆਲ 'ਚ ਆਪਾਂ ਵੇਚ ਸਕਦੇ ਹਾਂ, ਜਾਂ ਜਿਹੜਾ ਦੋ ਦੋ ਤਿੰਨ ਮਹੀਨਿਆਂ ਦਾ ਜਿਹੜਾ ਆਂਡਾ ਹੋਊ ਆਪਣੇ ਕੋਲ ਇਕੱਠਾ, ਉਹ ਆਪਾਂ ਹੈਚਰੀ ਵਾਲੇ ਵੀਰ ਨੂੰ ਦੇ ਕੇ ਉਹ ਤੋਂ ਬੱਚਾ ਅੱਧ 'ਤੇ ਕਢਵਾ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਪੰਜ ਸੌ ਆਂਡਾ ਉਹਨੂੰ ਦੇਤਾ ਅਤੇ ਦੋ ਢਾਈ ਸੌ ਬੱਚਾ ਆਪ ਰੱਖ ਲੂ, ਦੋ ਢਾਈ ਸੌ ਬੱਚਾ ਤੁਹਾਨੂੰ ਦੇ ਦੂ, ਉਹਦੇ ਲਈ ਪੈਸੇ ਉਹ ਕੋਈ ਵੀ ਨਹੀਂ ਲਊਗਾ। ਸੋ ਇੱਕ ਤਾਂ ਹੋ ਗਿਆ ਇਹ ਮਾਡਲ ਜਿਹੜਾ ਪੰਜਾਬ 'ਚ ਅਕਸਰ ਹੀ ਵਰਤਿਆ ਜਾਂਦਾ ਇਹ। ਜਿਹੜਾ ਦੂਸਰਾ ਮਾਡਲ ਆ, ਉਹ ਜ਼ਿਆਦਾਤਰ ਹਰਿਆਣੇ 'ਚ ਵਰਤਿਆ ਜਾਂਦਾ। ਇਹਦੇ ਬਾਰੇ ਦੋਸਤੋ ਇਹ ਧਿਆਨ ਨਾਲ ਸੁਣਿਓ, ਜਿਹੜਾ ਦੂਸਰਾ ਮਾਡਲ ਆ ਇਹ ਬਹੁਤ ਹੀ ਤੁਹਾਨੂੰ ਮੈਂ ਦੱਸੂ ਉਹ ਕਿਵੇਂ ਦੂਹਰਾ ਜਿਹੜਾ ਪ੍ਰੋਫਿਟ ਲੈਂਦੇ ਨੇ, ਆਂਡਿਆਂ ਤੋਂ ਵੀ ਲੈ ਜਾਂਦੇ ਨੇ, ਉਹ ਮੁਰਗੀ ਵੇਚ ਦਿੰਦੇ ਨੇ। ਹੁਣ ਤੁਸੀਂ ਧਿਆਨ ਨਾਲ ਸਮਝਿਓ, ਗੌਰ ਕਰਿਓ ਪੂਰਾ ਵੀਡੀਓ 'ਤੇ। ਜਿਹੜਾ ਅਗਲਾ ਮਾਡਲ ਆ ਦੂਜਾ, ਉਹ ਹਰਿਆਣੇ 'ਚ ਜ਼ਿਆਦਾ ਵਰਤਿਆ ਜਾਂਦਾ। ਜਿਹੜਾ ਉਹ ਮਾਡਲ ਆ ਉਹ ਕਿਹੜੇ ਮਹੀਨੇ 'ਚ ਬੱਚੇ ਪਾਉਂਦੇ ਨੇ? ਉਹ ਸਤੰਬਰ, ਅਕਤੂਬਰ ਅਤੇ ਨਵੰਬਰ ਮਹੀਨੇ 'ਚ ਜਿਹੜਾ ਬੱਚੇ ਪਾਉਂਦੇ ਨੇ। ਇਹ ਤਿੰਨ ਮਹੀਨਿਆਂ 'ਚ ਬੱਚੇ ਪਾ ਕੇ ਉਹ ਫਰਵਰੀ, ਮਾਰਚ, ਅਪ੍ਰੈਲ 'ਚ ਜਿਹੜਾ ਉਹ ਮੁਰਗੀ ਆ ਜਿਹੜੀ ਉਹ ਆਂਡੇ 'ਤੇ ਆਉਂਦੀ ਆ, ਮਤਲਬ ਕਿ ਪੰਜ ਤੋਂ ਸਾਢੇ ਪੰਜ ਮਹੀਨੇ ਲੈ ਕੇ ਉਹ ਆਂਡੇ 'ਤੇ ਆਉਂਦੀ ਆ। ਸੋ ਜਿਹੜਾ ਫਰਵਰੀ, ਮਾਰਚ, ਅਪ੍ਰੈਲ ਆ, ਤੁਸੀਂ ਸਮਝਿਓ ਵੀਡੀਓ ਧਿਆਨ ਨਾਲ। ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਆਪਣੇ ਜਿਹੜਾ ਫਰਵਰੀ ਮਾਰਚ ਤੋਂ ਬਾਅਦ ਗਰਮੀ ਸਟਾਰਟ ਹੋ ਜਾਂਦੀ ਆ। ਮਾਰਚ ਦੇ ਅੱਧ 'ਚ ਜਾਂ ਅਪ੍ਰੈਲ ਦੇ ਸ਼ੁਰੂ 'ਚ ਵਧੀਆ ਗਰਮੀ ਹੁੰਦੀ ਹੈਗੀ। ਉਹ ਹਰਿਆਣੇ ਵਾਲੇ ਵੀਰ ਕੀ ਕਰਦੇ ਨੇ, ਜਿਹੜਾ ਬੱਚਾ ਪਾਇਆ ਹੁੰਦਾ ਸਤੰਬਰ 'ਚ, ਉਹ ਫਰਵਰੀ ਮਾਰਚ 'ਚ ਆਂਡੇ 'ਤੇ ਆ ਗਿਆ। ਉਹ ਜਦੋਂ ਆਂਡਾ ਜਿਹੜਾ ਗਰਮੀ ਗਰਮੀ ਸਾਰਾ ਆਂਡਾ ਸਟੋਰ ਕਰ ਲੈਂਦੇ ਨੇ। ਸਟੋਰ ਕਰ ਲਿਆ ਜੀ, ਸਟੋਰ ਕਰਕੇ ਸਾਰਾ ਅੰਡਾ ਅੱਗੇ ਜਿਹੜੀਆਂ ਉਹ ਮੁਰਗੀਆਂ ਤੋਂ ਨਾਲ ਤਾਂ ਆਂਡੇ ਲੈ ਲੈਂਦੇ ਨੇ, ਅੱਗੇ ਜਿਹੜੀਆਂ ਮੁਰਗੀਆਂ ਨੇ ਉਹ ਸੇਲ ਕਰ ਦਿੰਦੇ ਨੇ ਚੜ੍ਹਦੇ ਸਿਆਲ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ ਤੱਕ ਆਂਡਾ ਲੈ ਕੇ ਸਤੰਬਰ 'ਚ ਮੁਰਗੀਆਂ ਦੀ ਪੂਰੀ ਮੰਗ ਹੁੰਦੀ ਆ। ਜਿਹੜੀਆਂ ਵੱਡੀਆਂ ਆਂਡੇ ਵਾਲੀਆਂ ਮੁਰਗੀਆਂ ਨੇ ਉਹ ਪੰਜ ਤੋਂ ਸਾਢੇ ਪੰਜ ਸੌ ਰੁਪਏ ਤੱਕ ਮੁਰਗੀਆਂ ਵਿਕਦੀਆਂ ਨੇ। ਸੋ ਇੱਕ ਤਾਂ ਉਹਨਾਂ ਨੇ ਫਰਵਰੀ, ਮਾਰਚ, ਅਪ੍ਰੈਲ 'ਚ ਜਿਹੜਾ ਅੰਡਾ ਸਟਾਰਟ ਹੋ ਗਿਆ, ਅੰਡਾ ਸਟੋਰ ਕਰ ਲਿਆ, ਠੀਕ ਹੈ ਜੀ। ਅੰਡਾ ਸਟੋਰ ਕਰਕੇ ਵਧੀਆ ਆਂਡਾ ਲੈ ਕੇ ਉਸ ਤੋਂ ਬਾਅਦ ਜਿਹੜਾ ਅੱਗੇ ਉਹਨਾਂ ਨੇ ਚੜ੍ਹਦੇ ਸਿਆਲ ਹੀ ਉਹ ਮੁਰਗੀਆਂ ਸੇਲ ਵੀ ਕਰਤੀਆਂ। ਨਾਲੇ ਤਾਂ ਜਿਹੜਾ ਮੁਰਗੀਆਂ ਦਾ ਵਧੀਆ ਵਿਕ ਗਈਆਂ ਆਪਣੀਆਂ, ਅਤੇ ਨਾਲੇ ਉਹਨਾਂ ਦਾ ਆਂਡਾ ਜਿਹੜਾ ਆਪਾਂ ਸਟੋਰ ਕਰ ਲਿਆ ਉਹ ਆਪਣਾ ਵਿਕੂਗਾ ਸਰਦੀਆਂ 'ਚ, ਠੀਕ ਹੈ ਜੀ। ਇਹ ਦੋ ਮਾਡਲ ਨੇ ਦੋਸਤੋ। ਇਹ ਮੈਨੂੰ ਇਹ ਵੀ ਮਾਡਲ ਬਹੁਤ ਵਧੀਆ ਲੱਗਿਆ, ਠੀਕ ਹੈ ਜੀ। ਇਹ ਪੰਜਾਬ 'ਚ ਬਹੁਤ ਘੱਟ ਵਰਤਿਆ ਜਾਂਦਾ। ਮੈਂ ਬੇਨਤੀ ਕਰੂੰਗਾ ਕੁਛ ਫਾਰਮਰਾਂ ਨੂੰ, ਜਿਹੜੇ ਛੋਟੇ ਫਾਰਮਰ ਨੇ, ਉਹ ਇਹ ਮਾਡਲ ਤੁਸੀਂ ਵਰਤ ਕੇ ਦੇਖੋ, ਹੋ ਸਕਦਾ ਤੁਹਾਨੂੰ ਵਧੀਆ ਪ੍ਰੋਫਿਟ ਮਿਲੇ। ਆਪਾਂ ਨੂੰ ਕੋਈ ਵੀ ਕੰਮ 'ਚ ਇੱਕ ਤਰ੍ਹਾਂ ਦਾ ਨਹੀਂ ਕੰਮ ਕਰਨਾ ਚਾਹੀਦਾ, ਉਹ 'ਚ ਜਿਹੜੇ ਵੇਰੀਏਸ਼ਨ ਉਹ ਆਪਾਂ ਨੂੰ ਕਰਨੇ ਚਾਹੀਦੇ ਨੇ, ਤਾਂ ਜੋ ਆਪਾਂ ਨੂੰ ਹੋਰ ਵੀ ਗਿਆਨ ਮਿਲਦਾ ਰਹੇ, ਹੋਰ ਜਾਣਕਾਰੀ ਮਿਲਦੀ ਰਹੇ। ਜੇਕਰ ਆਪਾਂ ਇੱਕ ਤਰੀਕੇ ਨਾਲ ਹੀ ਜਿਹੜੀ ਫਾਰਮਿੰਗ ਕਰੀ ਜਾਵਾਂਗੇ, ਉਹ ਦੋਸਤੋ ਉਹ ਆਪਾਂ ਓਨੇ ਕੁ ਜੋਗੇ ਰਹਿ ਜਾਂਗੇ।
ਸੋ ਇਹ 'ਚੋਂ ਆਪਾਂ ਨੂੰ ਡਬਲ ਪ੍ਰੋਫਿਟ ਮਿਲਦਾ। ਹਰ ਇੱਕ ਬਿਜ਼ਨਸ 'ਚ ਬੰਦਾ ਪ੍ਰੋਫਿਟ ਬਾਰੇ ਸੋਚਦਾ। ਜੇਕਰ ਆਪਾਂ ਇਸ ਬਿਜ਼ਨਸ ਬਾਰੇ ਵੀ ਪ੍ਰੋਫਿਟ ਬਾਰੇ ਸੋਚੀਏ ਬਿਜ਼ਨਸ 'ਚ, ਸੋ ਇਸ ਤਰ੍ਹਾਂ ਆਪਾਂ ਪ੍ਰੋਫਿਟ ਜਿਹੜਾ ਉਹ ਜ਼ਿਆਦਾ ਲੈ ਸਕਦੇ ਹਾਂ। ਸੋ ਇਹ ਕੰਡੀਸ਼ਨ ਉਹਨਾਂ 'ਤੇ ਲਾਗੂ ਹੁੰਦੇ ਨੇ ਜਿਹੜੇ ਵਧੀਆ ਬੱਚਾ ਲੈਂਦੇ ਨੇ ਦੋਸਤੋ। ਸ਼ਰਤ ਇੱਕ ਆ ਕਿ ਜਿਹੜਾ ਬੱਚਾ ਜਦੋਂ ਆਪਾਂ ਲੈਣਾ ਨਾ, ਉਹ ਵਧੀਆ ਕੁਆਲਿਟੀ ਦਾ ਲੈਣਾ ਗਾ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ, ਜਿਹੜਾ ਆਂਡੇ ਲਈ ਆ ਉਹ ਆਰ ਆਈ ਆਰ ਵਰਤਿਆ ਜਾਂਦਾ ਅਤੇ ਬਲੈਕ ਐਸਟਰਲੋਪ ਵਰਤਿਆ ਜਾਂਦਾ। ਇਹ ਦੋ ਬਰੀਡਾਂ ਆਂਡੇ ਲਈ ਵਰਤੀਆਂ ਜਾਂਦੀਆਂ ਨੇ। ਇੱਕ ਵੀਰ ਦਾ ਫੋਨ ਆਇਆ, ਉਹ ਕਹਿੰਦਾ ਵੀਰੇ ਮੈਂ ਲੈਣੀ ਤਾਂ ਬਲੈਕ ਐਸਟਰਲੋਪ ਸੀ, ਮੈਨੂੰ ਡਬਲ ਐਫ ਜੀ ਦੇਤੀ। ਜਿਹੜੀ ਡਬਲ ਐਫ ਜੀ ਬਰੀਡ ਆ ਦੋਸਤੋ, ਉਹ weight ਜ਼ਿਆਦਾ ਕਰਦੀ ਆ ਅਤੇ ਉਹ ਖੁਰਾਕ ਵੀ ਜ਼ਿਆਦਾ ਖਾਂਦੀ ਆ। ਜਿਹੜੀ ਬਲੈਕ ਐਸਟਰਲੋਪ ਅਤੇ ਆਰ ਆਈ ਆਰ ਬਰੀਡ ਆ, ਇਹ ਜ਼ਿਆਦਾ ਇਹਨਾਂ ਦਾ ਫੀਡ ਦਾ ਖਰਚਾ ਵੀ ਨਹੀਂ ਅਤੇ ਉਹ weight ਵੀ ਘੱਟ ਕਰਦੀਆਂ ਨੇ ਅਤੇ ਆਂਡਾ ਬਹੁਤ ਵਧੀਆ ਦਿੰਦੀਆਂ ਨੇ। ਬਹੁਤ ਵਧੀਆ ਕੁਆਂਟਿਟੀ 'ਚ ਇਹ ਆਂਡਾ ਦਿੰਦੀਆਂ ਨੇ। ਸੋ ਨਾਲੇ ਤਾਂ ਉਹਨੂੰ ਵਿਚਾਰੇ ਨੂੰ ਮਹਿੰਗਾ ਲਾਤਾ ਚੂਚਾ ਅਤੇ ਦੂਸਰਾ ਉਹ ਬਰੀਡ ਨਹੀਂ ਮਿਲੀ ਜਿਹੜੀ ਉਹਨੂੰ ਚਾਹੀਦੀ ਸੀ। ਸੋ ਆਪਾਂ ਜਿਹੜਾ ਬੱਚਾ ਲੈਣਾ ਵਧੀਆ ਕੁਆਲਿਟੀ ਦਾ ਲੈਣਾ, ਆਪਾਂ ਘੱਟ ਦੇ ਚੱਕਰਾਂ 'ਚ ਨਹੀਂ ਪੈਣਾ। ਜੇ ਕਿਤੋਂ ਆਪਾਂ ਨੂੰ ਤੀਹ ਰੁਪਏ ਦਾ ਮਿਲਦਾ ਜਾਂ ਚਾਲੀ ਦਾ ਮਿਲਦਾ, ਐਂ ਨਾ ਸੋਚਿਓ ਕਿ ਦਸ ਰੁਪਏ ਘੱਟ ਮਿਲਦਾ। ਉਹ ਦੋਸਤੋ ਸਾਰੀਆਂ ਜਿਹੜੀਆਂ ਘਾਟਾ ਵਾਧਾ ਨੇ ਉਹ ਪੂਰੀਆਂ ਹੋ ਜਾਂਦੀਆਂ ਨੇ। ਅਤੇ ਕਈ ਵਾਰ ਬੰਦੇ ਨੇ ਲੈਣਾ ਬਲੈਕ ਐਸਟਰਲੋਪ ਹੁੰਦਾ, ਦੇ ਉਹਨੂੰ ਐਫ ਜੀ ਜਾਂ ਡਬਲ ਐਫ ਜੀ ਦਿੰਦੇ ਨੇ। ਜਿਹੜਾ ਡਬਲ ਐਫ ਜੀ ਆ ਉਹ ਇੱਕ ਤਾਂ ਆਂਡੇ 'ਤੇ ਲੇਟ ਆਉਂਦੀ ਆ ਬਰੀਡ, ਜਿਹੜਾ ਬਲੈਕ ਐਸਟਰਲੋਪ ਆ ਉਹ ਆਂਡੇ 'ਤੇ ਮੁਰਗੀਆਂ ਜਿਹੜੀਆਂ ਉਹ ਬਹੁਤ ਜਲਦੀ ਆਉਂਦੀਆਂ ਨੇ। ਦੂਸਰਾ ਉਹਨਾਂ ਦਾ ਫੀਡ ਦਾ ਖਰਚਾ ਬਹੁਤ ਜ਼ਿਆਦਾ ਹੈਗਾ, ਉਸ ਦੇ ਮੁਕਾਬਲੇ ਇਹ ਸੌ ਤੋਂ ਇੱਕ ਸੌ ਵੀਹ ਗ੍ਰਾਮ ਫੀਡ ਖਾਂਦੀਆਂ ਨੇ ਅਤੇ ਆਂਡੇ 'ਤੇ ਬਹੁਤ ਜਲਦੀ ਆਉਂਦੀਆਂ ਨੇ। ਸੋ ਦੋਸਤੋ ਇਹ ਗੱਲਾਂ ਦਾ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ। ਸੋ ਜਿਹੜੇ ਤੁਹਾਨੂੰ ਮਾਡਲ ਦੋ ਦੱਸੇ ਨੇ, ਜੇ ਤੁਸੀਂ ਇਹਨਾਂ ਮਾਡਲਾਂ 'ਤੇ ਕੰਮ ਕਰੋਗੇ ਤਾਂ ਤੁਹਾਨੂੰ ਵਧੀਆ ਪ੍ਰੋਫਿਟ ਮਿਲ ਸਕਦਾ। ਸੋ ਜਿਹੜਾ ਆਪਾਂ ਮੀਟ ਪਰਪਜ਼ ਵਾਲੇ ਮਾਡਲ ਨੇ ਉਹ ਤੁਹਾਡੇ ਨਾਲ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ, ਠੀਕ ਹੈ ਨਾ। ਇਸ 'ਚ ਆਪਾਂ ਆਂਡੇ ਵਾਲੇ ਮਾਡਲ 'ਤੇ ਗੱਲਬਾਤ ਕੀਤੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਆਪਣੀਆਂ ਸਾਰੀਆਂ ਵੀਡੀਓ ਤੁਹਾਡੇ ਕੋਲ ਪਹਿਲਾਂ ਪਹੁੰਚ ਸਕਣ ਅਤੇ ਆਪਾਂ ਵਧੀਆ ਵਧੀਆ ਤੁਹਾਨੂੰ ਜਾਣਕਾਰੀ ਦਿੰਦੇ ਰਹਿਣਾ ਜਿੰਨੀ ਕੁ ਆਪਾਂ ਨੂੰ ਨੌਲੇਜ ਹੁੰਦੀ ਹੈਗੀ। ਸੋ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸੋ ਚੈਨਲ ਨੂੰ ਦੋਸਤੋ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਜਿਹੜੇ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ ਉਸ ਵਿਸ਼ੇ ਬਾਰੇ ਕਮੈਂਟ ਕਰ ਦਿਆ ਕਰੋ ਕਮੈਂਟ ਬਾਕਸ 'ਚ, ਅਤੇ ਜਾਣਕਾਰੀ ਕਿਵੇਂ ਲੱਗੀ ਕਮੈਂਟਾਂ ਜ਼ਰੂਰ ਦੱਸਿਆ ਕਰੋ, ਵਧੀਆ ਲੱਗੀ ਜਾਂ ਕੋਈ ਹੋਰ ਗੱਲਬਾਤ ਮੈਨੂੰ ਦੱਸਣ ਵਾਲੀ ਹੁੰਦੀ ਹੈ ਦੋਸਤੋ ਉਹ ਵੀ ਦੱਸਿਆ ਕਰੋ। ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਨੂੰ ਹੀ ਸਾਰੀ ਨੌਲੇਜ ਆ, ਗੱਲਬਾਤ ਜਿਹੜੀ ਦੱਸਣ ਵਾਲੀ ਹੁੰਦੀ ਉਹ ਤੁਸੀਂ ਵੀ ਦੱਸ ਸਕਦੇ ਹੋ ਤਾਂ ਜੋ ਆਪਾਂ ਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਸੋ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।